ਆਪਣੇ ਚੋਂ ਬਹੁਤ ਸਾਰੇ ਸਰੀਰ ਸੁਖਮਨੀ ਦਾ ਪਾਠ ਕਰਦੇ ਨੇ, ਬਹੁਤ ਸਾਰੇ ਸੁਣਦੇ ਨੇ ਤੇ ਅਸੀਂ ਸਮਝਦੇ ਹਾਂ ਕਿ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਕੇ ਸੁਣ ਕੇ ਸਾਡਾ ਭਲਾ ਹੋ ਗਿਆ, ਅਸੀਂ ਪਵਿੱਤਰ ਹੋ ਗਏ। ਗੱਲ ਤੇ ਠੀਕ ਹੈ, ਜੋ ਉਹਦੇ ਵਿੱਚ ਲਿਖਿਆ ਉਹਨੂੰ ਪੜ੍ਹੀਏ, ਉਹਨੂੰ ਵਿਚਾਰੀਏ ਤੇ ਫਿਰ ਉਹਨੂੰ ਮੰਨੀਏ, ਫਿਰ ਪਤਾ ਲੱਗਦਾ ਕਿ ਆਪਾਂ ਕਿੰਨੇ ਕੁ ਪਵਿੱਤਰ ਹੋ ਗਏ ਹਾਂ। ਜਿਸ ਅਸ਼ਟਪਦੀ ਵਿੱਚੋਂ ਭਾਈ ਸਾਹਿਬ ਨੇ ਇਹ ਸ਼ਬਦ ਪੜ੍ਹਿਆ, ਉਹਦੇ ਸ਼ੁਰੂ ਦੇ ਵਿੱਚ ਇੱਕ ਸ਼ਲੋਕ ਹੈ। ਸੁਖਮਨੀ ਸਾਹਿਬ ਦੇ ਵਿੱਚ ਜਿੰਨੀਆਂ ਅਸ਼ਟਪਦੀਆਂ ਨੇ, ਪਹਿਲੀ ਤੇ ਗੱਲ ਇਹ ਸਮਝਣ ਦੀ ਲੋੜ ਹੈ ਕਿ ਅਸ਼ਟਪਦੀ ਕੀ ਹੈ। ਅਸ਼ਟ ਦਾ ਮਤਲਬ ਹੈ ਅੱਠ, ਅੱਠ ਪਦਾਂ ਵਾਲੀ ਇੱਕ ਜਿਹੜੀ ਹੈ, ਅੱਠ ਪੌੜੀਆਂ ਵਾਲੀ ਜੋ ਇੱਕ ਪਦ, ਜਿਹੜੀ ਇੱਕ ਪੌੜੀ ਹੈ ਵੱਡੀ, ਉਹਦੇ ਵਿੱਚ ਅੱਠ ਹਿੱਸੇ ਨੇ, ਉਹ ਅਸ਼ਟਪਦੀ ਹੈ। ਤੇ ਉਹਦੇ ਸ਼ੁਰੂ ਦੇ ਵਿੱਚ ਸ਼ਲੋਕ ਲਿਖੇ ਨੇ, ਸਾਰੀਆਂ ਦੇ ਸ਼ੁਰੂ ਵਿੱਚ ਨੇ। ਇਹਦੇ ਸ਼ੁਰੂ ਦੇ ਵਿੱਚ ਸੱਚੇ ਪਾਤਸ਼ਾਹ ਨੇ ਲਿਖਿਆ ਹੋਇਆ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਆਪਾਂ ਵੀ ਸਾਰੇ ਹੀ ਪੜ੍ਹਦੇ ਹਾਂ, ਸੁਣਦੇ ਹਾਂ, ਗਾਉਂਦੇ ਹਾਂ, ਬੜੇ ਝੂਮਦੇ ਹਾਂ, ਇੰਨੇ ਪਾਠ ਸੁਖਮਨੀ ਸਾਹਿਬ ਦੇ ਕਰ ਲਏ। ਇਹ ਬ੍ਰਹਮ ਗਿਆਨੀ ਵਾਲੇ ਲੱਛਣ ਸਾਡੇ 'ਚ ਕਿੰਨੇ ਕੁ ਆਏ ਨੇ? ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਕਿਸੇ ਤੇ ਉਂਗਲ ਚੁੱਕੀਏ ਤੇ ਚਾਰ ਉਂਗਲਾਂ ਆਪਣੇ ਵੱਲ ਨੂੰ ਹੋ ਜਾਂਦੀਆਂ ਨੇ। ਸਾਨੂੰ ਇਹ ਲੋੜ ਏ ਕਿ ਅਸੀਂ ਬ੍ਰਹਮ ਗਿਆਨੀ ਬਣੀਏ। ਇਹ ਨਹੀਂ ਕਿ ਮੈਂ ਜਿਹੜੀ ਗੱਲ ਆਨਾ ਇਹਨੂੰ ਸੁੱਟ ਦਿਓ ਵੀ ਨਹੀਂ ਬਣ ਸਕੇ ਤੇ ਛੱਡ ਦਈਏ ਖਹਿੜਾ। ਜੇ ਸੱਚੇ ਪਾਤਸ਼ਾਹ ਨੇ ਮਹਿਮਾ ਲਿਖੀ ਹੈ ਤੇ ਆਪਾਂ ਬ੍ਰਹਮ ਗਿਆਨੀ ਬਣੀਏ। ਕੀਰਤਨ ਸੋਹਲੇ ਦੀ ਜਿਹੜੀ ਪੰਜਵੀਂ ਪੌੜੀ ਹੈ, ਉਹਦੇ ਵਿੱਚ ਸੱਚੇ ਪਾਤਸ਼ਾਹ ਨੇ ਬਹੁਤ ਸਪਸ਼ਟ ਲਿਖਿਆ ਹੈ ਕਿ ਇਸ ਸੰਸਾਰ ਤੇ ਸਾਡਾ ਆਉਣ ਜਾਣ ਦਾ ਚੱਕਰ, ਭਵ ਸਾਗਰ ਦਾ ਪਾਰ ਹੋਣਾ, ਉਹ ਕਿਵੇਂ ਹੋ ਸਕਦਾ ਹੈ? ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਆਪਾਂ ਵੀ ਬ੍ਰਹਮ ਗਿਆਨੀ ਬਣਨ ਦਾ ਯਤਨ ਕਰੀਏ। ਜਿੰਨਾ ਕੁ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਓਨਾ ਹੀ ਸਹੀ। ਯਤਨ ਤਾਂ ਸਾਰੇ ਹੀ ਕਰਦੇ ਆ ਕਿ ਮੇਰੇ ਕੋਲ ਅਰਬਾਂ ਰੁਪਈਏ ਆਉਣ, ਨਹੀਂ ਹੁੰਦੇ। 1 ਰੁਪਈਆ, 10 ਰੁਪਈਏ, 100 ਰੁਪਈਆ, 1000, ਲੱਖ, ਕੁਛ ਤੇ ਹੁੰਦਾ ਹੀ ਹੈ। ਆਪਾਂ ਤੁਰੀਏ ਤਾਂ ਸਹੀ ਉਧਰ ਨੂੰ। ਕੀਰਤਨ ਸੋਹਲੇ ਦੀ ਪੰਜਵੀਂ ਪੌੜੀ ਆਪਾਂ ਬੜੀ ਵਾਰੀ ਸੁਣਦੇ ਹਾਂ। ਜੇ ਉਂਝ ਘਰ ਕਿਤੇ ਸੁਣਨ ਤੋਂ ਬਚ ਜਾਈਏ ਨਾ, ਜਦੋਂ ਕਿਸੇ ਸਰੀਰ ਦੇ ਸੰਸਕਾਰ ਤੇ ਜਾਈਏ, ਉੱਥੇ ਤਾਂ ਮਜਬੂਰੀ 'ਚ ਹੀ ਸੁਣਨੀ ਪੈਂਦੀ ਹੈ ਸਭ ਨੂੰ। ਸਾਡੇ ਅੰਦਰ ਉਹ ਪੌੜੀ ਕਿੰਨੀ ਕੁ ਵਸੀ ਹੈ, ਉਹ ਤੁਕਾਂ ਕਿੰਨੀਆਂ ਕੁ ਵਸਦੀਆਂ ਨੇ। ਆਪਾਂ ਜਦੋਂ ਸੰਸਕਾਰ ਤੇ ਗਏ ਹੁੰਦੇ ਹਾਂ, ਉਧਰ ਲਾਂਬੂ ਲਾਉਂਦੇ ਹੁੰਦੇ ਹਾਂ, ਉਧਰ ਚੱਲ ਸੋਚਦੇ ਹਾਂ ਵੀ ਮੈਂ ਤਾਂ ਜਾ ਕੇ ਉਹ ਵੀ ਕੰਮ ਕਰਨਾ, ਉਹ ਵੀ ਕਰਨਾ, ਉਹ ਵੀ ਕਰਨਾ।
ਉੱਥੇ ਪਹੁੰਚ ਕੇ ਵੀ ਇਹ ਚੇਤਾ ਨਹੀਂ ਆਉਂਦਾ ਕਿ ਸਾਡੀ ਵੀ ਵਾਰੀ ਆਈ। ਹਮ ਆਦਮੀ ਹਾਂ ਇਕਦਮੀ ਕਛ ਮੋਹਲਤ ਮੌਤ ਨਾ ਜਾਣਾ, ਕੋਈ ਪਤਾ ਨਹੀਂ ਕਦੋਂ ਵਾਰੀ ਆ ਜਾਣੀ। ਸੋ ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਬ੍ਰਹਮ ਗਿਆਨੀ ਬਣਨ ਵੱਲ ਨੂੰ ਤੁਰੀਏ। ਉਹਦੇ ਵਾਸਤੇ ਛੋਟਾ ਹੀ ਜਿਹੀ ਇੱਕ ਚੀਜ਼ ਆਪ ਜੀ ਦੇ ਧਿਆਨ 'ਚ ਮੈਂ ਲਿਆਉਣਾ, ਜਿਹਦੇ ਤੇ ਕੋਈ ਲੰਬਾ ਚੌੜਾ ਖਰਚਾ ਨਹੀਂ, ਕੋਈ ਬਹੁਤੀ ਮਿਹਨਤ ਨਹੀਂ, ਉਹ ਕਰਕੇ ਵੇਖੋ। ਕਿਉਂਕਿ ਅਸੀਂ ਜੋ ਕਿਸੇ ਨੂੰ ਸਮਝਦੇ ਹਾਂ, ਪਹਿਲੀ ਤਾਂ ਗੱਲ ਅਸੀਂ ਜਿਵੇਂ ਜਾਤ ਪਾਤ ਵਿੱਚ ਫਸੇ ਹਾਂ, ਇਹ ਜੱਟ ਹੈ, ਨਾਈ ਹੈ, ਤਰਖਾਣ ਹੈ, ਬ੍ਰਾਹਮਣ ਹੈ, ਚਮਾਰ ਹੈ, ਚੂੜਾ ਹੈ, ਜੋ ਵੀ ਵੱਖੋ ਵੱਖਰੇ, ਉਹ ਸਾਨੂੰ ਸਮਾਜ ਨੇ ਦੱਸਿਆ। ਇਸੇ ਤਰ੍ਹਾਂ ਸਾਨੂੰ ਬਾਕੀ ਗੱਲਾਂ ਵੀ ਸਾਨੂੰ ਸਮਾਜ ਨੇ ਦੱਸੀਆਂ ਨੇ ਕਿ ਇਹ ਗਰੀਬ ਹੈ, ਇਹ ਅਮੀਰ ਹੈ। ਇਹੋ ਜਿਹੀਆਂ ਬੜੀਆਂ ਗੱਲਾਂ ਸਾਨੂੰ ਦੱਸੀਆਂ ਗਈਆਂ ਨੇ ਅਤੇ ਅਸੀਂ ਉਹਨਾਂ ਨੂੰ ਅਚੇਤ ਮਨ ਵਿੱਚ ਅਪਣਾ ਲਿਆ ਹੋਇਆ। ਪਰ ਜੇ ਅਸੀਂ ਇਸੇ ਹੀ ਤਰ੍ਹਾਂ ਆਪਣੀ ਸੋਚ ਇਸ ਗੱਲ 'ਤੇ ਦ੍ਰਿੜ ਕਰ ਲਵਾਂਗੇ ਕਿ ਅਸੀਂ ਸਤਿਗੁਰੂ ਦਾ ਰੂਪ, ਪਰਮਾਤਮਾ ਦਾ ਰੂਪ ਕਿਸੇ ਦੇ ਵਿੱਚ ਵੇਖਣਾ ਹੈ, ਉਹਦੇ ਵਾਸਤੇ ਯਤਨ ਕਰਾਂਗੇ। ਪਹਿਲੋਂ ਅਸੀਂ ਉਸ ਸੋਚ ਨੂੰ ਸੋਚਾਂਗੇ, ਉਹਨੂੰ ਕਲਪਨਾ ਨੂੰ ਦ੍ਰਿੜ ਕਰਾਂਗੇ ਤੇ ਉਹ ਸੱਚ ਹੋ ਜਾਏਗਾ। ਕੌਣ ਮੇਰਾ ਭਰਾ ਹੈ ਜਾਂ ਭੈਣ ਹੈ, ਸਾਨੂੰ ਸਮਾਜ ਨੇ ਦੱਸਿਆ, ਸਾਨੂੰ ਨਹੀਂ ਪਤਾ ਹੈਗਾ। ਕਿਸੇ ਵੇਲੇ ਗੋਦ ਵੀ ਲਿਆ ਹੁੰਦਾ ਤੇ ਉਹ ਵੀ ਸਾਡਾ ਭਰਾ ਭੈਣ ਬਣ ਜਾਂਦਾ, ਕਿਉਂਕਿ ਸਾਨੂੰ ਮਾਪਿਆਂ ਨੇ ਦੱਸ ਦਿੱਤਾ, ਸਮਾਜ ਨੇ ਦੱਸ ਦਿੱਤਾ। ਅਸਾਂ ਉਹ ਸੋਚ ਆਪਣੇ ਅੰਦਰ ਦ੍ਰਿੜ ਕਰ ਲਈਏ। ਜੇ ਇਸੇ ਤਰ੍ਹਾਂ ਅਸੀਂ ਇਹ ਸੋਚ ਦ੍ਰਿੜ ਕਰਨ ਤੁਰਾਂਗੇ ਕਿ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਜਦੋਂ ਵਾਰੀ-ਵਾਰੀ ਪੜ੍ਹਾਂਗੇ, ਸੋਚਣਾ ਸ਼ੁਰੂ ਕਰਾਂਗੇ ਕਿ ਨਹੀਂ, ਇਹ ਹੋਰ ਕੋਈ ਨਹੀਂ, ਇਹ ਮੇਰੇ ਗੁਰੂ ਦਾ ਹੀ ਰੂਪ ਹੈ, ਮੇਰੇ ਗੁਰੂ ਦਾ ਹੀ ਰੂਪ ਹੈ, ਪ੍ਰਭੂ ਦਾ ਰੂਪ ਹੈ। ਵਾਰੀ-ਵਾਰੀ ਸੋਚਾਂਗੇ, ਉਹ ਸੋਚ ਪੱਕੀ ਹੁੰਦੀ ਜਾਏਗੀ। ਆਪਾਂ ਹਜ਼ਾਰਾਂ ਵਾਰੀ ਸੁਣਿਆ ਇਹ ਮੇਰੀ ਭੈਣ ਹੈ, ਇਹ ਮੇਰਾ ਭਰਾ ਹੈ, ਮੇਰੀ ਪਤਨੀ ਹੈ, ਮੇਰਾ ਪਤੀ ਹੈ, ਪਰ ਇਹ ਗੱਲ ਆਪਾਂ ਨਹੀਂ ਸੁਣੀ ਅਤੇ ਨਾ ਹੀ ਅਸਾਂ ਮੰਨੀ ਕਿ ਇਸ ਦੇ ਵਿੱਚ, ਇਸ ਮਨੁੱਖ ਦੇ ਵਿੱਚ ਵੀ ਪਰਮਾਤਮਾ ਵਸਦਾ। ਆਪਾਂ ਉਹ ਵੀ ਕਰਨ ਕੇ ਸ਼ੁਰੂ ਕਰੀਏ। ਕਿਸੇ ਇੱਕ ਅੱਤ ਗਰੀਬ ਦੇ ਅੱਗੇ, ਕਿਹੋ ਜਿਹੇ ਗਰੀਬ ਦੇ ਅੱਗੇ ਜਿਹਨੂੰ ਕੋਈ ਨਹੀਂ ਪੁੱਛਦਾ, ਜਿਹੜਾ ਸੜਕ 'ਤੇ ਕੂੜਾ ਚੁਗਦੇ ਫਿਰਦੇ ਨੇ, ਕੂੜਾ ਵੇਚ ਕੇ ਰੋਟੀ ਕਮਾਉਂਦੇ ਨੇ, ਉਸ ਕਿਸੇ ਗਰੀਬ ਦੇ ਅੱਗੇ ਜਿਹੜਾ ਰਿਕਸ਼ਾ ਚਲਾ ਕੇ ਰੋਟੀ ਖਾਂਦਾ, ਜਿਹੜਾ ਰੇਹੜੀ ਚਲਾ ਕੇ ਰੋਟੀ ਖਾਂਦਾ, ਉਸ ਗਰੀਬ ਦੇ ਅੱਗੇ ਹੱਥ ਜੋੜ ਕੇ ਖਲੋ ਕੇ ਉਹਨੂੰ ਆਖੋ, ਵੀਰ ਜੀ, ਭੈਣ ਜੀ, ਲਓ ਜਲ ਦਾ ਗਲਾਸ ਛਕ। ਇੰਨਾ ਕਰਕੇ ਤਾਂ ਵੇਖੀਏ, ਇਹਦੇ ਵਿੱਚ ਕੋਈ ਖਰਚਾ ਨਹੀਂ। ਜਿੰਨਾ ਚਿਰ ਆਪਾਂ ਹੱਥ ਜੋੜਾਂਗੇ, ਨਿਮਰਤਾ ਲਿਆਵਾਂਗੇ, ਓਨਾ ਚਿਰ ਸਾਡੇ ਅੰਦਰ ਸਿੱਖੀ ਆਏਗੀ। ਤਗੜੇ ਦੇ ਅੱਗੇ ਤੇ ਹਰੇਕ ਹੀ ਹੱਥ ਜੋੜਦਾ। ਜਦੋਂ ਕਿਸੇ ਗਰੀਬ ਦੇ ਅੱਗੇ ਹੱਥ ਜੋੜਾਂਗੇ ਸਾਡੇ ਅੰਦਰ ਨਿਮਰਤਾ ਆਏਗੀ, ਫਿਰ ਆਪਾਂ ਉਹਨਾਂ ਨੂੰ ਆਖਾਂਗੇ ਲਓ ਭੈਣ ਜੀ, ਵੀਰ ਜੀ, ਉਹਨਾਂ ਨੂੰ ਮਿੱਠਾ ਬੋਲਾਂਗੇ, ਗੁਰੂ ਕਾ ਬਚਨ ਮੰਨਿਆ ਜਾਏਗਾ ਕਿ ਮਿੱਠਾ ਬੋਲੋ, ਅਤੇ ਫਿਰ ਉਹਨਾਂ ਨੂੰ ਆਖਾਂਗੇ ਕਿ ਲਓ ਜਲ ਛਕੋ। ਜਿੰਨਾ ਚਿਰ 2-4 ਸਕਿੰਟ ਉਹ ਜਲ ਛਕੇਗਾ, ਓਨਾ ਚਿਰ ਆਪਣੇ ਗੁਰੂ ਦਾ ਰੂਪ ਉਹਦੇ ਵਿੱਚ ਵੇਖੀਏ। ਓਨੇ ਚਿਰ ਵਾਸਤੇ ਜੇ ਅਸੀਂ ਵੇਖ ਲਿਆ ਤੇ ਸਮਝੋ ਆਪਾਂ ਬ੍ਰਹਮ ਗਿਆਨੀ ਬਣਨ ਵੱਲ ਨੂੰ ਇੱਕ ਪੌੜੀ ਚੜ੍ਹ ਪਏ। ਕਿਉਂਕਿ ਬਾਣੀ ਵਿੱਚ ਤੀਸਰੀ ਪਾਤਸ਼ਾਹੀ ਨੇ ਆਨੰਦ ਸਾਹਿਬ ਦੇ ਵਿੱਚ ਲਿਖਿਆ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ। ਸੋ ਇਸ ਕਰਕੇ ਇਹ ਬੇਨਤੀ ਇੰਨੀ ਕੁ ਪ੍ਰਵਾਨ ਕਰੋ ਕਿ ਆਪਾਂ ਵੀ ਬ੍ਰਹਮ ਗਿਆਨੀ ਬਣਨਾ ਸ਼ੁਰੂ ਕਰੀਏ, ਇੱਕ ਇੱਕ ਪੌੜੀ ਚੜ੍ਹੀਏ, ਜਿੰਨੇ ਚਿਰ ਵਾਸਤੇ ਜਿੰਨਾ ਕੁ ਬਣ ਗਏ ਓਨਾ ਹੀ ਸਹੀ। ਸੋ ਇਸ ਪਾਸੇ ਆਪ ਜੀ ਕਿਰਪਾ ਕਰੋ, ਮੇਰੀ ਬੇਨਤੀ ਵੱਲ ਧਿਆਨ ਦਿਓ। ਆਪਾਂ ਬਾਣੀ ਅਨੁਸਾਰ ਜੀਵਨ ਜਿਉਣਾ ਸ਼ੁਰੂ ਕਰੀਏ, ਬਾਣੀ ਅਨੁਸਾਰ ਜੀਵਨ ਜਿਈਏ। ਪੰਜਵੇਂ ਪਾਤਸ਼ਾਹ ਦਾ ਆਪਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ। ਪੰਜਵੇਂ ਪਾਤਸ਼ਾਹ ਨੇ ਲਿਖਿਆ ਹੋਇਆ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਵਿਚਾਰਵਾਨ ਬਣੋ। ਵਿਚਾਰਵਾਨ ਬਣ ਕੇ ਆਪਾਂ ਕੀ ਕਰੀਏ? ਭੇਡ ਚਾਲ ਵਿੱਚ ਨਾ ਚੱਲੀਏ, ਵੇਖਾ ਵੇਖੀ ਨਹੀਂ। ਜੋ ਵੀ ਕਰਮ ਆਪਾਂ ਕਰਦੇ ਹਾਂ ਉਹਦਾ ਅਰਥ ਸਮਝ ਕੇ ਫਿਰ ਉਹ ਕਰਮ ਕਰੀਏ। ਚੰਗਾ ਕਰਮ ਵੀ ਕਰਦੇ ਹਾਂ ਤੇ ਅਰਥ ਸਮਝ ਕੇ ਉਹਦਾ ਕਰੀਏ। ਆਪ ਜੀ ਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਨਾ ਮੈਂ। ਇੱਕ ਪਿੰਡ ਵਿੱਚ ਇੱਕ ਗਰੀਬ ਸਿੱਖ ਸੀ, ਉਹਨੇ ਆਪਣੀ ਲੜਕੀ ਦਾ ਵਿਆਹ ਰਚਿਆ। ਉਹਦੇ ਕੋਲ ਪੈਸੇ ਨਹੀਂ ਸੀ। ਇੱਕ ਨਾਮਧਾਰੀ ਸਿੱਖ ਨੇ ਉਹਨੂੰ ਕਿਹਾ ਕਿ ਮੈਂ ਤੈਨੂੰ 10,000 ਰੁਪਈਆ ਦੇ ਦੇਣਾ। ਉਹਨੇ ਰਿਸ਼ਤਾ ਕਰ ਲਿਆ। ਜਿਨ੍ਹਾਂ ਨੇ ਰਿਸ਼ਤਾ ਲਿਆ ਉਹਨਾਂ ਨੇ ਰਿਸ਼ਤੇ ਤੋਂ ਨਾ ਕਰ ਦਿੱਤੀ। ਬੜੀ ਮੁਸ਼ਕਲ ਹੋਈ, ਗਰੀਬ ਦੀ ਕੁੜੀ ਦੇ ਰਿਸ਼ਤਾ ਛੁੱਟ ਗਿਆ। ਉਹ ਫਿਰ ਉਹਦੇ ਕੋਲ ਆਇਆ। ਕੁੱਲ ਮਿਲਾ ਕੇ ਗੱਲਬਾਤ ਕਰ ਕਰਾ ਕੇ ਮੁੰਡੇ ਵਾਲਿਆਂ ਨੇ ਆਖਿਆ ਕਿ 70,000 ਰੁਪਈਆ ਦਿਓ ਤੇ ਤਾਂ ਤੁਹਾਡੀ ਕੁੜੀ ਦਾ ਰਿਸ਼ਤਾ ਲਵਾਂਗੇ। ਉਹ ਸਬੱਬੀ ਉਹਦਾ ਫੋਨ ਮੈਨੂੰ ਆ ਗਿਆ, ਬਈ ਜੀ ਆਹ ਗੱਲ ਹੈ, ਉਹ ਕਹਿੰਦੇ ਨੇ ਕਿ ਇੰਨੇ ਪੈਸੇ ਦਿਓ ਤੇ ਇਹ ਕਹਾਣੀ ਹੈ। ਮੈਂ ਉਹਨੂੰ ਆਖਿਆ, ਭਾਈ ਭਲਿਆ ਲੋਕਾ, ਅੱਜ 70,000 ਦਿਓਗੇ, ਕੱਲ੍ਹ ਨੂੰ 2 ਮਹੀਨਿਆਂ ਨੂੰ ਫੇਰ ਆਖਣਗੇ ਅਸੀਂ ਕੁੜੀ ਛੱਡ ਦਿੰਦੇ ਹਾਂ ਜੀ, 70,000 ਹੋਰ ਦਿਓ, ਫਿਰ ਕੀ ਕਰਾਂਗੇ? ਮੈਂ ਕਿਹਾ ਜੇ ਸਾਨੂੰ ਕੁੜੀ ਵਿਆਹੁਣ ਦੀ ਲੋੜ ਹੈ ਤੇ ਉਹਨਾਂ ਨੂੰ ਵੀ ਮੁੰਡਾ ਵਿਆਹੁਣ ਦੀ ਲੋੜ ਹੈ। ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਸੰਤ ਜੀ, ਜੇ 10,000 ਨਾਲ ਸੁੱਖੀ ਸਾਂਦੀ ਇੱਕ ਕੁੜੀ ਦਾ ਵਿਆਹ ਹੋ ਸਕਦਾ ਸੀ ਤੇ ਇਹਦਾ ਮਤਲਬ ਆਪਾਂ 7 ਕੁੜੀਆਂ ਵਿਆਹ ਸਕਦੇ ਹਾਂ 70,000 ਦੇ ਵਿੱਚ, ਠੀਕ ਹੈ? ਤੇ ਕਿਉਂ ਇੱਕੋ ਤੇ 70,000 ਰੋੜਨਾ, ਨਾਲੇ ਫਿਰ ਪਤਾ ਨਹੀਂ ਉਹਨੇ ਕੁੜੀ ਵਸਾਉਣੀ ਹੈ ਕਿ ਨਹੀਂ ਵਸਾਉਣੀ। ਇਸ ਕਰਕੇ ਆਪਾਂ ਉਹ ਉੱਥੇ ਨਾ ਦੇ ਕੇ ਆਪਣੀ ਧੀ ਨੂੰ ਹੋਰ ਕਿਤੇ ਵਿਆਹ ਲਈਏ। ਚਲੋ ਉਹਨਾਂ ਮੇਰੀ ਬੇਨਤੀ ਮੰਨ ਲਈ। ਆਪ ਜੀ ਨੂੰ ਇਹ ਸਿਰਫ ਇੱਕ ਉਦਾਹਰਨ ਇਸ ਕਰਕੇ ਦੇ ਰਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਸੋਚਣ ਦੀ ਲੋੜ ਹੈ ਕਿ ਅਸੀਂ ਸੱਚੇ ਪਾਤਸ਼ਾਹ ਦੇ ਸ਼ਹੀਦੀ gurpurab 'ਤੇ ਸੁਖਮਨੀ ਸਾਹਿਬ ਦੇ ਬੜੇ ਪਾਠ ਹੁੰਦੇ ਨੇ, ਆਪਾਂ ਉਹਨਾਂ ਪਾਠਾਂ ਦੇ ਵਿੱਚੋਂ ਮੰਨਦੇ ਕਿੰਨਾ ਕੁ? ਆਪਾਂ ਸੋਚਿਆ ਕਦੀ ਕਿੰਨਾ ਕੁ ਮੰਨਦੇ ਹਾਂ? ਇੱਕ ਤੁਕ, ਅੱਧੀ ਤੁਕ, ਜੇ ਉਹਨੂੰ ਸੱਚੀ ਮੁੱਚੀ ਜੀਵਨ 'ਚ ਢਾਲ ਲਈਏ ਤੇ ਜੀਵਨ ਪਲਟ ਜਾਂਦਾ। ਮੰਨ ਕੇ ਤਾਂ ਵੇਖੀਏ। ਦੂਸਰੀ ਗੱਲ, ਆਪਾਂ ਛਬੀਲਾਂ ਲਾਉਂਦੇ ਹਾਂ। ਹੁਣ ਛਬੀਲ ਲਾਉਣ ਦਾ ਅਰਥ ਕੀ ਸੀ? ਕਦੋਂ ਚੱਲੀ ਪਰੰਪਰਾ? ਜਦੋਂ ਪਾਣੀ ਨਹੀਂ ਸੀ ਹੁੰਦਾ ਉਦੋਂ ਚੱਲੀ। ਲੋਕਾਂ ਕੋਲ ਬਹੁਤ ਗਰੀਬੀ ਸੀ, ਫੋਕਾ ਪਾਣੀ ਨਹੀਂ ਸੀ ਲੱਭਦਾ, ਦੁੱਧ ਵਾਲਾ ਮਿੱਠੇ ਵਾਲਾ ਪਾਣੀ ਤੇ ਕਿੱਥੋਂ ਲੱਭਣਾ ਸੀ? ਉਦੋਂ ਉਹ ਪਰੰਪਰਾ ਚੱਲੀ। ਅੱਜ ਉਹ ਪਰੰਪਰਾ ਨੂੰ ਅਸੀਂ ਮਰਿਆਦਾ ਬਣਾ ਕੇ ਉਹਦਾ ਇਹੋ ਜਿਹਾ ਰੂਪ ਬਣਾ ਦਿੱਤਾ ਕਿ ਗਰੀਬ ਨੂੰ ਪਾਣੀ ਪੀਣ ਨੂੰ ਲੱਭੇ ਜਾਂ ਨਾ ਲੱਭੇ, ਜਿਹੜੇ ਸਰਦੇ ਪੁੱਜਦੇ ਨੇ ਉਹਨਾਂ ਨੂੰ ਜ਼ਰੂਰ ਅਸਾਂ ਪਿਆਈ ਜਾਣਾ, ਧੱਕੇ ਨਾਲ ਬੱਸਾਂ ਰੋਕ ਕੇ ਪਿਆਈ ਜਾਣਾ, ਤੇ ਨਾਲੇ ਉੱਥੇ ਆਪਾਂ ਭੀੜ ਕਰ ਦੇਣੀ ਹੈ ਗੱਡੀਆਂ ਦੀ, ਨਾਲੇ ਲੋਕਾਂ ਨੂੰ ਪਾਣੀ ਪਿਆਉਣਾ, ਉਹਨਾਂ ਨੇ ਅੱਧਾ ਪੀਣਾ ਤੇ ਅੱਧਾ ਡੋਲ੍ਹ ਦੇਣਾ। ਇਹੋ ਹੀ ਹੁੰਦਾ ਨਾ, ਤੁਸੀਂ ਸਾਰੇ ਵਹਿੰਦੇ ਹੋ। ਇਹਦੀ ਬਜਾਏ ਅਸੀਂ ਇਸੇ ਚੀਜ਼ ਨੂੰ ਹੀ ਇਹਦਾ ਸਹੀ ਰੂਪ ਦੇਈਏ, ਜਿਸ ਕੰਮ ਵਾਸਤੇ ਉਹ ਚੀਜ਼ ਬਣੀ ਹੈ ਉਹ ਰੂਪ ਦੇਣ ਦੀ ਲੋੜ ਹੈ। ਮੇਰੀ ਗੱਲ ਦਾ ਗਲਤ ਅਰਥ ਨਾ ਸਮਝਿਓ ਕਿ ਮੈਂ ਛਬੀਲ ਲਾਉਣ ਤੋਂ ਮਨਾ ਕਰ ਰਿਹਾ। ਉਹਦਾ ਸਹੀ ਅਰਥ ਇਹ ਹੈ ਕਿ ਜਿਵੇਂ ਲੰਗਰ ਹੈ, ਲੰਗਰ ਕਾਹਦੇ ਵਾਸਤੇ ਹੈ? ਲੰਗਰ ਰੱਜਿਆਂ ਨੂੰ ਰਜਾ ਕੇ ਬਿਮਾਰ ਕਰਨ ਵਾਸਤੇ ਨਹੀਂ, ਰੱਜਿਆਂ ਨੂੰ ਰਜਾ ਕੇ ਢਿੱਡ ਪੀੜ ਕਰਨ ਵਾਸਤੇ ਨਹੀਂ, ਗਰੀਬ ਨੂੰ ਪ੍ਰਸ਼ਾਦਾ ਛਕਾਉਣ ਵਾਸਤੇ ਉਹ ਲੰਗਰ ਹੈ। ਹੁਣ ਆਪਾਂ ਨਗਰ ਕੀਰਤਨ ਤੇ ਜਾਂ ਵੈਸੇ ਵੀ ਥਾਂ ਥਾਂ ਤੇ ਸਾਰਿਆਂ ਨੇ ਸਿੱਖਾਂ ਦੇ ਤੇ ਖਾਸ ਕਰਕੇ ਹੈ ਨਾ, ਇੰਨੇ ਲੰਗਰ ਲਾ ਦੇਣੇ ਨੇ, ਇੰਨੇ ਲਾ ਦੇਣੇ ਨੇ ਵੀ ਅੱਧਿਓਂ ਬਹੁਤਾ ਪਦਾਰਥ ਸੁੱਟਿਆ ਜਾਂਦਾ। ਇਹ ਵੀ ਸਭ ਨੂੰ ਪਤਾ ਹੈ, ਪਰ ਅਸੀਂ ਫਿਰ ਲੰਗਰ ਲਾਈ ਜਾਣਾ ਕਿਉਂਕਿ ਅਸੀਂ ਲੰਗਰ ਦਾ ਅਰਥ ਨਹੀਂ ਸਮਝਦੇ। ਸੋ ਮੇਰੀ ਬੇਨਤੀ ਹੈ ਕਿ ਅਸੀਂ ਲੰਗਰ ਦਾ ਅਰਥ ਸਮਝੀਏ। ਲੰਗਰ ਦਾ ਅਰਥ ਹੈ ਭੁੱਖੇ ਨੂੰ ਰੋਟੀ, ਤਿਹਾਏ ਨੂੰ ਜਲ ਛਕਾਉਣਾ। ਛਬੀਲ ਲਾਉਣ ਦਾ ਭਾਵ ਹੈ ਕਿ ਤਿਹਾਏ ਨੂੰ ਜਲ ਛਕਾਉਣਾ ਹੈ। ਆਪਾਂ ਇਹ ਅਰਥ ਸਮਝ ਕੇ ਉਹਦੇ ਅਨੁਸਾਰ ਕਰੀਏ। ਉਹਦੀ ਇੱਕ ਮੈਂ ਆਪ ਜੀ ਨੂੰ ਉਦਾਹਰਨ ਦੇ ਦਿੰਦਾ। ਇੱਕ ਵਡਾਣੀਆਂ ਪਰਿਵਾਰ ਹੈ, ਹਰੀ ਸਿੰਘ ਵਡਾਣੀਏ ਦੇ ਪੋਤਰੇ ਨੇ, ਜੀਵਨ ਨਗਰ ਰਹਿੰਦੇ ਨੇ। ਉਹ ਕੀ ਕਰਦੇ ਨੇ? ਦੇਸੀ ਘਿਓ ਦੀਆਂ ਜਲੇਬੀਆਂ ਕੱਢ ਕੇ ਉਹ ਲੰਗਰ ਲਾਉਂਦੇ ਨੇ। ਕਿਹਨੂੰ ਲਾਉਂਦੇ ਨੇ ਲੰਗਰ? ਜਿਹੜੇ ਮਜ਼ਦੂਰ ਖੇਤਾਂ ਵਿੱਚ ਕਣਕ ਵੱਢਦੇ ਨੇ, ਪੂਰੀ ਗਰਮੀ ਹੈ, ਉੱਥੇ ਦੁਪਹਿਰੇ ਜਾ ਕੇ ਉਹਨਾਂ ਨੇ ਉਸ ਖੇਤ ਦੇ ਵਿੱਚ ਜਾ ਕੇ ਦੇਸੀ ਘਿਓ ਦੀਆਂ ਜਲੇਬੀਆਂ ਉਹਨਾਂ ਨੂੰ ਛਕਾ ਕੇ ਆਉਣੀਆਂ। ਸਾਨੂੰ ਨਹੀਂ, ਆਪਾਂ ਤਾਂ ਸਾਰੇ ਹੀ ਘਰੀਂ ਖਾਈ ਜਾਂਦੇ ਹਾਂ ਨਾ, ਸਾਨੂੰ ਜਲੇਬੀ ਖਾਣ ਦੀ ਕਦਰ ਨਹੀਂ। ਜਿਨ੍ਹਾਂ ਨੂੰ ਦੋ ਵੇਲੇ ਦੀ ਰੋਟੀ ਨਹੀਂ ਮਿਲਦੀ ਉਹਨਾਂ ਨੂੰ ਦੇਸੀ ਘਿਓ ਦੀ ਜਲੇਬੀ ਜਾ ਕੇ ਛਕਾਈਏ ਤੇ ਉਹ ਤੇ ਲੰਗਰ ਹੋਇਆ।
ਤੇ ਆਪਾਂ ਜਿਹੜਾ ਦਿੱਤਾ, ਉਹਨੇ 2 ਗਰਾਹੀਆਂ ਖਾਧਾ ਤੇ 10 ਗਰਾਹੀਆਂ ਸੁੱਟ ਦਿੱਤਾ, ਉਹ ਲੰਗਰ ਕਿਵੇਂ ਰਹਿ ਗਿਆ ਬਈ? ਉਹ ਤੇ ਉਹਨੇ ਲੰਗਰ ਦੀ ਬੇਅਦਬੀ ਕਰ ਦਿੱਤੀ। ਸੋ ਇਸ ਕਰਕੇ ਆਪ ਜੀ ਨੂੰ ਬੇਨਤੀ ਹੈ ਕਿ ਆਪਾਂ ਆਪਣੀ ਸੋਚ ਬਦਲੀਏ, ਅਸੀਂ ਲੋੜਵੰਦਾਂ ਨੂੰ ਦਈਏ, ਜਿਹੜੇ ਵਿਚਾਰੇ ਪਾਣੀ ਨਹੀਂ ਪੀ ਸਕਦੇ ਮਿੱਠਾ, ਉਹਨਾਂ ਨੂੰ ਜਾ ਕੇ ਜਲ ਛਕਾਈਏ। ਨਹੀਂ ਤੇ ਮਿੱਠਾ ਜਲ ਛਕਾਉਣ ਦਾ, ਐਵੇਂ ਡੋਲਣ ਦਾ ਕੋਈ ਲਾਭ ਨਹੀਂ ਹੈਗਾ, ਗੁਰੂ ਕੀਆਂ ਖੁਸ਼ੀਆਂ ਨਹੀਂ ਮਿਲ ਸਕਦੀਆਂ। ਫਿਰ ਇਸੇ ਤਰ੍ਹਾਂ ਇੱਕ ਹੋਰ ਬੇਨਤੀ ਕਰਾਂ, ਮੈਨੂੰ ਬਹੁਤ ਸਾਰੀ ਸੰਗਤ ਜਾਂ ਹੋਰ ਵੀ ਮਹਾਤਮਾ ਨੂੰ ਵਧੀਆ ਵਧੀਆ ਮਹਿੰਗੇ ਪ੍ਰਸ਼ਾਦ ਭੇਟਾ ਕਰਦੀ ਹੈ। 400 ਰੁਪਈਏ ਕਿਲੋ ਬਰਫੀ, 600 ਰੁਪਈਏ ਕਿਲੋ ਬਦਾਮ, 800 ਰੁਪਈਏ ਕਿਲੋ ਪਿਸਤਾ, ਇਤ ਆਦ ਆਦ ਹੋਰ ਵਧੀਆ ਵਧੀਆ ਪਦਾਰਥ ਤੁਸੀਂ ਲਿਆਉਂਦੇ ਹੋ। ਗੱਲ ਬੜੀ ਵਧੀਆ ਹੈ। ਹੁਣ ਸੋਚਣ ਦੀ ਲੋੜ ਹੈ ਕਿ ਸੰਤ ਜੀ ਨੇ ਕਿੰਨੇ ਕੁ ਪਦਾਰਥ ਛਕ ਲੈਣੇ, ਕਿੰਨੇ ਕੁ ਪਦਾਰਥ ਛਕ ਲੈਣੇ ਨੇ। 2-4 ਸੇਵਕ ਹੋਏ, ਇੱਕ ਡੱਬਾ ਬਰਫੀ ਦਾ ਛਕਿਆ ਗਿਆ, ਚਲੋ ਥੋੜ੍ਹੀਆਂ ਜਿਹੀਆਂ ਗਿਰੀਆਂ ਵੀ ਛਕੀਆਂ ਗਈਆਂ, ਬਾਕੀ ਦੀਆਂ ਦਾ ਕੀ ਕਰਨਾ ਜੀ, ਡੰਗਰਾਂ ਨੂੰ ਤੇ ਪਾਈਆਂ ਨਹੀਂ ਜਾਣੀਆਂ। ਇਸ ਕਰਕੇ ਮੇਰੀ ਆਪ ਜੀ ਨੂੰ ਬੇਨਤੀ ਹੈ, ਜਿਹੜੀ ਸਤਿਗੁਰੂ ਅਰਜਨ ਦੇਵ ਜੀ ਦਾ ਆਪਾਂ ਦਿਨ ਮਨਾ ਰਹੇ ਹਾਂ, ਉਹਨਾਂ ਦਾ ਬਚਨ ਹੈ ਕਿ ਵਿਚਾਰਵਾਨ ਬਣੋ। ਆਪਾਂ ਪ੍ਰਸ਼ਾਦ ਭੇਟਾ ਕਰਨ ਲੱਗੇ ਵੀ ਵਿਚਾਰਵਾਨ ਬਣੀਏ। 600 ਰੁਪਈਏ ਬਦਾਮ ਆਉਂਦੇ ਨੇ, 1 ਕਿਲੋ ਗਿਰੀਆਂ ਆਉਂਦੀਆਂ ਨੇ, ਤੇ 600 ਰੁਪਈਏ ਦਾ 30 ਕਿਲੋ ਆਟਾ ਆ ਜਾਂਦਾ। 30 ਕਿਲੋ ਆਟੇ ਨਾਲ ਇੱਕ ਗਰੀਬ ਪਰਿਵਾਰ ਦਾ ਇੱਕ ਮਹੀਨਾ ਲੰਘ ਜਾਏਗਾ। ਕਰਕੇ ਵੇਖੋ ਸੱਚੇ ਪਾਤਸ਼ਾਹ ਕਿੰਨੀਆਂ ਖੁਸ਼ੀਆਂ ਦੇਣਗੇ। ਉਹ ਜਿਹੜੇ ਗਰੀਬ ਨੇ ਵਿਚਾਰੇ, ਉਹਨਾਂ ਦੇ ਵਿੱਚ ਵੀ ਤੇ ਪ੍ਰਭੂ ਵਸਦਾ। ਤੁਸੀਂ ਭਾਈ ਸਾਹਿਬ ਤੋਂ ਬ੍ਰਹਮ ਗਿਆਨੀ ਦੀ ਗੱਲ ਸੁਣੀ ਹੈ, ਤੇ ਬ੍ਰਹਮ ਗਿਆਨੀ ਤੇ ਤਾਂ ਹੈ ਨਾ ਕਿ ਆਪਾਂ ਸਾਰਿਆਂ ਦੇ ਵਿੱਚ ਬ੍ਰਹਮ ਵੇਖੀਏ। ਮੇਰਾ ਮੈਨੂੰ ਹੀ ਨਾ ਗਿਰੀਆਂ ਦਾ ਮੇਰੇ ਉੱਤੇ ਹੀ ਸਾਰੇ ਪਾਸੇ ਅੰਬਾਰ ਲਾ ਦਿਓ। ਉਹਨਾਂ ਨੂੰ ਵੀ ਤੇ ਉਹਨਾਂ ਨੂੰ ਆਪਾਂ ਪ੍ਰਸ਼ਾਦਾ ਵੀ ਨਹੀਂ ਛਕਾਉਣ ਨੂੰ ਤਿਆਰ, ਤੇ ਇੱਥੇ ਬਰਫੀਆਂ ਦੇ ਢੇਰ ਲੱਗ ਜਾਂਦੇ ਨੇ, ਗਿਰੀਆਂ ਦੇ ਲੱਗ ਜਾਂਦੇ ਨੇ, ਪਿਸਤਿਆਂ ਦੇ ਲੱਗ ਜਾਂਦੇ ਨੇ। ਇਸ ਕਰਕੇ ਆਪਣੀ ਸੋਚ ਬਦਲਣ ਦੀ ਲੋੜ ਹੈ। ਲੰਗਰ ਦਾ ਸਹੀ ਅਰਥ ਸਮਝ ਕੇ ਧਿਆਏ ਨੂੰ ਜਲ ਛਕਾਈਏ, ਭੁੱਖੇ ਨੂੰ ਪ੍ਰਸ਼ਾਦਾ ਛਕਾਈਏ, ਅਤੇ ਇਹਦੇ ਨਾਲ ਨਾਲ ਹੀ ਆਪਾਂ ਆਪਣੀਆਂ ਗਰੀਬ ਲੜਕੀਆਂ ਨੂੰ ਪੜ੍ਹਾਈਏ, ਉਹ ਵੀ ਲੰਗਰ ਹੈ। ਜਿਹਨੂੰ ਜੋੜੇ ਦੀ ਲੋੜ ਹੈ ਉਹਨੂੰ ਜੋੜਾ ਲੈ ਕੇ ਦਈਏ। ਜਿਹੜੇ ਆਪਾਂ ਬੂਟ ਬੜੇ ਚਾਅ ਨਾਲ ਲੈ ਕੇ ਆਉਂਦੇ ਹਾਂ, ਨਾਈਕ, ਐਡੀਦਾਸ, ਪੂਮਾ ਵਗੈਰਾ ਵਗੈਰਾ, ਇਹ ਕਰੀਬ ਕਰੀਬ 5 ਤੋਂ ਲੈ ਕੇ 7,000 10,000 ਇੱਥੇ ਕੁ ਜਿਹੇ ਆਉਂਦੇ ਨੇ, ਤੇ ਉਹ 6 ਮਹੀਨੇ ਬਾਅਦ ਸੁੱਟਣ ਵਾਲੇ ਹੋ ਜਾਂਦੇ ਨੇ। ਇਹ ਤੋਂ ਬਹੁਤਾ ਚਿਰ ਨਹੀਂ ਚੱਲਦਾ ਕੰਮ, ਕਿਉਂਕਿ ਗੰਦੇ ਗੁੰਦੇ ਹੋ ਜਾਂਦੇ ਨੇ, ਕੁਝ ਪਾੜ ਗਏ, ਕੁਝ ਘਸ ਗਏ।
ਆਪਾਂ ਜਰਾ ਸੋਚੀਏ ਕਿ ਕਿੰਨੇ ਗਰੀਬਾਂ ਨੂੰ ਆਪਾਂ 5-7 ਹਜ਼ਾਰ ਰੁਪਈਏ ਦੇ ਵਿੱਚ ਜੋੜੇ ਲੈ ਕੇ ਦੇ ਸਕਦੇ ਹਾਂ? ਕੀ ਉਹਦੇ ਵਿੱਚ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨਹੀਂ ਵਸਦੇ? ਕਰਕੇ ਤਾਂ ਵੇਖੀਏ ਕਿੰਨਾ ਕੁ ਨੁਕਸਾਨ ਹੁੰਦਾ। ਮੈਂ ਤੁਹਾਨੂੰ ਆਪਣੀ ਗੱਲ ਦੱਸਦਾ, ਮੈਨੂੰ ਕਿਸੇ ਨੇ 2 ਜੋੜੇ ਲਿਆ ਕੇ ਦੇ ਦਿੱਤੇ, ਹਾਲਾਂਕਿ ਮੈਂ ਮਹਿੰਗੇ ਜੋੜੇ ਨਹੀਂ ਪਾਉਂਦਾ। ਮੈਨੂੰ ਕਿਸੇ ਨੇ 2 ਜੋੜੇ ਬੜੇ ਵਧੀਆ ਕਿਸੇ ਕੰਪਨੀ ਦੇ ਲਿਆ ਕੇ ਦੇ ਦਿੱਤੇ ਜਿਹੜੇ 5-5 ਹਜ਼ਾਰ ਦੇ ਸੀ। ਉਹ ਇੱਕ ਜੋੜਾ ਤਾਂ ਮੈਂ ਹੰਢਾਇਆ, ਇੱਕ ਪਿਆ ਪਿਆ ਹੀ ਸਾਲ ਪਿੱਛੋਂ ਉਹਦਾ ਥੱਲਿਓਂ ਤਲਾ ਹੀ ਲਹਿ ਗਿਆ, ਮੂੰਹ ਖੁੱਲ੍ਹ ਗਿਆ। ਮੈਂ ਕਿਹਾ ਲੈ ਬਈ, ਉਹ ਦੁਕਾਨ 'ਤੇ ਤਾਂ ਉਹਦਾ ਵਿਕ ਜਾਣਾ ਸੀ ਤੇ ਮੇਰੇ ਕੋਲ ਪਿਆ ਸੁੱਟਣ ਵਾਲਾ ਹੋ ਗਿਆ। ਸੋ ਇਹ ਇੱਕ ਨਿੱਕੀ ਜਿਹੀ ਗੱਲ ਹੈ ਜਿਹੜੀ ਤੱਤਪੂਰਨ ਹੈ। ਸੋ ਅਸੀਂ ਸਿਰਫ ਭੇਡ ਚਾਲ ਦੇ ਵਿੱਚ ਨਾ ਆਈਏ ਤੇ ਗੁਰੂ ਕਾ ਬਚਨ ਮੰਨ ਕੇ ਵਿਚਾਰਵਾਨ ਬਣੀਏ ਤਾਂ ਕਿ ਗੁਰੂ ਕੀਆਂ ਖੁਸ਼ੀਆਂ ਸਾਡੇ ਤੇ ਹੋ ਸਕਣ। ਸਾਧ ਸੰਗਤ ਜੀ, ਪਰ ਉਪਕਾਰ ਕਰਿਆ ਕਰੋ, ਮਿਥਿਆ ਤਨ ਨਹੀਂ ਪਰ ਉਪਕਾਰਾ। ਜੇ ਅਸੀਂ ਕਿਸੇ ਦਾ ਕੁਛ ਸਵਾਰਦੇ ਨਹੀਂ ਤੇ ਸਾਡਾ ਸਰੀਰ ਵਿਅਰਥ ਹੈ, ਇਹ ਸੰਸਾਰ ਤੇ ਆਉਣਾ ਵੀ ਵਿਅਰਥ ਹੈ। ਕਿਸੇ ਦਾ ਸਵਾਰਨ ਦੇ ਵਿੱਚ ਬੜੇ ਹੀ ਢੰਗ ਨੇ। ਕਿਸੇ ਨੂੰ ਜਲ ਦਾ ਗਲਾਸ ਛਕਾ ਦਿੱਤਾ, ਕਿਸੇ ਨੂੰ ਬਾਹੋਂ ਫੜ ਕੇ ਬੁੱਢੇ ਨੂੰ, ਗਰੀਬ ਨੂੰ ਸੜਕ ਪਾਰ ਕਰਵਾ ਦਿੱਤੀ। ਭਾਵ ਕਿਸੇ ਦਾ, ਦੁਖੀ ਦਾ, ਗਰੀਬ ਦਾ ਸਵਾਰਨਾ ਹੈ ਕੁਛ, ਕਿਸੇ ਤੇ ਨਫ਼ਰਤ ਨਹੀਂ ਕਰਨੀ। ਇਹੋ ਜਿਹੇ ਗੁਣ ਆਪਾਂ ਆਪਣੇ ਵਿੱਚ ਲਿਆਈਏ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਸੇਠ ਜੀ ਦੀ ਕੋਠੀ ਦੇ ਸਾਹਮਣੇ ਅਜਮਲ ਖਾਂ ਰੋਡ ਸੀ, ਉੱਥੇ ਡਾਕਟਰ ਲੂਥਰਾ ਜੀ ਹੁੰਦੇ ਸੀ। ਇੱਕ ਵਾਰੀ ਮੈਂ ਉਹਨਾਂ ਕੋਲ ਕਿਸੇ ਕੰਮ ਗਿਆ, ਮੇਰੇ ਬੈਠਿਆਂ ਬੈਠਿਆਂ ਉੱਥੇ ਇੱਕ ਮੋਨਾ ਸੱਜਣ ਆਇਆ। ਦੇਖੋ ਇਹ ਕਿੱਡੀ ਸਾਦੀ ਜਿਹੀ ਗੱਲ ਹੈ। ਉਹ ਇੱਕ ਮੋਨਾ ਹੈ, ਕੇਸਾਧਾਰੀ ਨਹੀਂ ਹੈਗਾ, ਉਹਨੂੰ ਕੋਈ ਪਤਾ ਨਹੀਂ ਉਹਦੇ ਨਾਲ ਕੌਣ ਹੈ। ਉਹਨੇ ਆਪਣੇ ਨਾਲ ਇੱਕ ਗਰੀਬ ਕਿਸੇ ਨੂੰ ਫੜ ਕੇ ਲਿਆਂਦਾ ਸੜਕ ਤੇ, ਜਿਹਦੇ ਪੈਰ ਤੇ ਜ਼ਖਮ ਹੋਇਆ ਸੀ। ਉਹਨੂੰ ਲਿਆ ਕੇ ਡਾਕਟਰ ਦੇ ਕੋਲ ਬਿਠਾਇਆ, ਉਹਨੂੰ ਆਂਹਦਾ ਡਾਕਟਰ ਜੀ ਇਹਦੇ ਪੱਟੀ ਕਰੋ, ਕਿੰਨੇ ਪੈਸੇ ਲੱਗਣਗੇ? ਡਾਕਟਰ ਲੂਥਰਾ ਜੀ ਨੇ ਆਖਿਆ 10 ਰੁਪਈਏ। ਉਹਨੇ ਆਖਿਆ ਜੀ ਲਓ ਆ ਫੜੋ। ਇਹ ਕਹਿ ਕੇ ਉਹਨੂੰ ਬਿਠਾ ਕੇ ਉਹ ਬੰਦਾ ਤੁਰ ਗਿਆ। ਉਹਨੂੰ ਕੋਈ ਮਤਲਬ ਨਹੀਂ ਇਹ ਗਰੀਬ ਮੈਨੂੰ ਅਸੀਸ ਦੇਵੇਗਾ, ਇਹ ਕੌਣ ਹੈ, ਇਹ ਪੰਡਤ ਹੈ ਕਿ ਇਹ ਚਮਾਰ ਹੈ ਕਿ ਇਹ ਤਰਖਾਣ ਹੈ ਕਿ ਜੱਟ ਹੈ, ਕੋਈ ਮਤਲਬ ਨਹੀਂ। ਨਾ ਇਹ ਪਤਾ ਹੈ ਕਿ ਹਿੰਦੂ ਹੈ ਕਿ ਮੁਸਲਮਾਨ ਹੈ। ਉਹਨੂੰ ਇੱਕ ਇਹ ਮਨ 'ਚ ਭਾਵਨਾ ਹੈ ਕਿ ਮੈਂ ਕਿਸੇ ਦੀ ਸਹਾਇਤਾ ਕਰਨੀ।
ਸੋ ਅਸੀਂ ਕੁਛ ਕਰੀਏ। ਤਾਂਹੀਓ ਮੈਂ ਕਹਿੰਦਾ ਕਿ ਸਭ ਤੋਂ ਸੌਖਾ ਕੰਮ ਹੈ ਕਿਸੇ ਨੂੰ ਸਾਦਾ ਫੋਕਾ ਜਲ ਛਕਾਉਣਾ, ਜਿਹਦੇ 'ਤੇ ਕੋਈ ਖਰਚਾ ਨਹੀਂ। ਸਾਡੇ ਅੰਦਰ ਸੇਵਾ ਦੀ ਭਾਵਨਾ ਤਾਂ ਆਵੇ। ਸੋ ਆਪਾਂ ਇਸ ਤਰ੍ਹਾਂ ਦਾ ਕੁਛ ਸ਼ੁਰੂ ਕਰੀਏ ਤਾਂ ਕਿ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰਨ ਔਰ ਅਸੀਂ ਗੁਰੂ ਕਾ ਬਚਨ ਮੰਨ ਕੇ ਵਿਚਾਰਵਾਨ ਬਣੀਏ, ਵਿਚਾਰਵਾਨ ਬਣ ਕੇ ਸੇਵਾ ਕਰੀਏ, ਪਰਉਪਕਾਰ ਕਰੀਏ। ਔਰ ਬ੍ਰਹਮ ਗਿਆਨੀ ਜਿਹੜਾ ਉਹ ਵੀ ਵਿਚਾਰਵਾਨ ਹੁੰਦਾ। ਜੇ ਤੁਸੀਂ ਧਿਆਨ ਨਾਲ ਬਾਣੀ ਨੂੰ ਪੜ੍ਹ ਕੇ ਦੇਖੋ, ਉਹਦੇ ਵਿੱਚ ਪੰਜਵੇਂ ਪਾਤਸ਼ਾਹ ਦਾ ਹੀ ਰਾਮਕਲੀ ਰਾਗ ਦੇ ਵਿੱਚ ਲਿਖਿਆ ਹੋਇਆ, ਬ੍ਰਹਮ ਗਿਆਨੀ ਮਿਲ ਕਰਹੁ ਵਿਚਾਰਾ, ਬ੍ਰਹਮ ਗਿਆਨੀ ਮਿਲ ਕਰਹੁ ਵਿਚਾਰਾ। ਫਿਰ ਆਪਾਂ ਕੀ ਕਰਦੇ ਹਾਂ? ਸੋ ਇਸ ਕਰਕੇ ਇਹ ਇੰਨੀ ਕੁ ਬੇਨਤੀ ਪ੍ਰਵਾਨ ਕਰੋ।